ਨਹੀਂ-ਨਹੀਂ ਮਾਂ, ਤੁਹਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਮੈਂ ਖੁਦ ਲੈ ਕੇ ਆ ਜਾਵਾਂਗੀ, ਤੁਸੀਂ ਇੱਥੇ ਬੈਠੋ।" ਇਹ ਕਹਿ ਕੇ ਮੈਂ ਕਿਚਨ ਵਿੱਚ ਆ ਗਈ। ਮਾਂ ਨੇ ਖਿਚੜੀ ਬਣਾਈ ਹੋਈ ਸੀ। ਮੈਂ ਦੋ ਪਲੇਟਾਂ ਵਿੱਚ ਪਾਈ ਤੇ ਆਪਣੀ ਮਾਂ ਦੇ ਕਮਰੇ ਵਿੱਚ ਚਲੀ ਗਈ। ਅਜੇ ਚਮਚ ਮੂੰਹ ਵਿੱਚ ਪਾਉਣ ਹੀ ਲੱਗੀ ਸੀ ਕਿ ਸਾਡੇ ਘਰ ਦੇ ਦਰਵਾਜ਼ੇ 'ਤੇ ਕਿਸੇ ਨੇ ਦਸਤਕ ਦਿੱਤੀ। ਇੱਕ-ਇੱਕ ਕਰਕੇ ਚਾਰ ਬੰਦੇ ਸਾਡੇ ਘਰ ਦੇ ਅੰਦਰ ਵੜ ਗਏ। ਮੈਨੂੰ ਬਹੁਤ ਗੁੱਸਾ ਆਇਆ। ਪਾਪਾ ਦੀ ਡੈਥ ਤੋਂ ਬਾਅਦ ਭਰਾ ਅਕਸਰ ਆਪਣੇ ਦੋਸਤਾਂ ਨੂੰ ਲੈ ਕੇ ਘਰ ਆ ਜਾਂਦਾ ਅਤੇ ਫਿਰ ਸ਼ਰਾਬ ਪੀ ਕੇ ਸ਼ੋਰ-ਸ਼ਰਾਬਾ ਵੀ ਕੀਤਾ ਜਾਂਦਾ ਸੀ। ਜਦੋਂ ਵੀ ਭਾਬੀ ਪੇਕੇ ਜਾਂਦੀ, ਭਰਾ ਦੀ ਇਹੀ ਰੁਟੀਨ ਹੁੰਦੀ ਸੀ। ਪੂਰੀ ਰਾਤ ਡਰਦਿਆਂ-ਡਰਦਿਆਂ ਗੁਜ਼ਰਦੀ ਸੀ। ਖਾਣਾ ਖਾਣ ਤੋਂ ਬਾਅਦ ਮਾਂ ਸੌਣ ਲਈ ਲੇਟ ਗਈ, ਜਦ ਕਿ ਮੈਂ ਉੱਥੇ ਹੀ ਬੈਠੀ ਰਹੀ। ਅਚਾਨਕ ਮੈਨੂੰ ਬਾਹਰੋਂ ਜ਼ੋਰ ਨਾਲ ਕਿਸੇ ਚੀਜ਼ ਦੇ ਡਿੱਗਣ ਦੀ ਆਵਾਜ਼ ਆਈ। ਮੈਂ ਫੌਰਨ ਆਪਣੀ ਜਗ੍ਹਾ ਤੋਂ ਉੱਠ ਖੜ੍ਹੀ ਹੋਈ। ਮੈਂ ਬਹੁਤ ਜ਼ਿਆਦਾ ਘਬਰਾ ਗਈ ਸੀ। ਮੈਂ ਜਿਵੇਂ ਹੀ ਬਾਹਰ ਆਈ, ਪੂਰਾ ਘਰ ਮਿੱਟੀ-ਮਿੱਟੀ ਹੋਇਆ ਪਿਆ ਸੀ। ਉੱਪਰੋਂ ਦੀ ਕਿਸੇ ਨੇ ਗਮਲਾ ਵੀ ਤੋੜ ਦਿੱਤਾ ਸੀ। ਮੇਰਾ ਪਾਰਾ ਹਾਈ ਹੋ ਗਿਆ। ਮੈਂ ਗੁੱਸੇ ਨਾਲ ਉਹਨਾਂ ਵੱਲ ਨੂੰ ਵਧਣ ਲੱਗੀ। ਭਰਾ ਅਤੇ ਉਸਦੇ ਦੋਸਤਾਂ ਦੀਆਂ ਗੱਲਾਂ ਸੁਣ ਕੇ ਮੇਰੇ ਪੈਰ ਉੱਥੇ ਹੀ ਜੰਮ ਗਏ। ਮੇਰਾ ਭਰਾ ਉਹਨਾਂ ਨੂੰ ਇਹ ਗੱਲ ਕਹਿ ਰਿਹਾ ਸੀ ਕਿ ਮੇਰਾ ਵੱਸ ਚੱਲੇ ਤਾਂ ਮੈਂ ਇਹ ਘਰ ਤੁੜਵਾ ਕੇ ਫਾਰਮ ਹਾਊਸ ਬਣਾ ਦੇਵਾਂ, ਪਰ ਕੀ ਕਰਾਂ, ਮੈਂ ਮਜਬੂਰ ਹਾਂ। ਅਜੇ ਮੇਰੇ ਹੱਥ ਬੰਨ੍ਹੇ ਹੋਏ ਆ। ਹੁਣ ਤੱਕ ਜੋ ਕਿਰਾਇਆ ਆ ਰਿਹਾ, ਮੇਰੇ ਹਿੱਸੇ ਵਿੱਚ ਆਉਂਦਾ ਹੈ, ਪਰ ਜਦੋਂ ਇਸ ਲੜਕੀ ਨੂੰ ਵਸੀਅਤ ਦੇ ਬਾਰੇ ਪਤਾ ਲੱਗੇਗਾ ਤਾਂ ਮੇਰੀ ਜ਼ਿੰਦਗੀ ਤਬਾਹ ਹੋ ਜਾਵੇਗੀ। ਜਦ ਕਿ ਉਸਦਾ ਦੋਸਤ ਉਸਨੂੰ ਕਹਿਣ ਲੱਗਾ, ਆਖਿਰ ਇਸ ਵਸੀਅਤ ਵਿੱਚ ਅਜਿਹਾ ਕੀ ਹੈ ਜਦੋਂ ਇੰਨਾ ਪਰੇਸ਼ਾਨ ਹੋ ਰਿਹਾ ਹੈਂ? ਵੈਸੇ ਵੀ ਤੂੰ ਉਹਨਾਂ ਨੂੰ ਭਿਖਾਰੀਆਂ ਦੀ ਤਰ੍ਹਾਂ ਰੱਖਦਾ ਹੈਂ। ਇਸ ਗੱਲ 'ਤੇ ਮੇਰੇ ਭਰਾ ਨੇ ਕਿਹਾ, ਜਿਸ ਦਿਨ ਵਸੀਅਤ ਉਹਨਾਂ ਦੇ ਹੱਥ ਲੱਗੀ, ਉਸ ਦਿਨ ਮੈਂ ਖੁਦ ਭਿਖਾਰੀ ਬਣ ਜਾਵਾਂਗਾ, ਕਿਉਂਕਿ ਉਸ ਵਸੀਅਤ ਵਿੱਚ ਸਾਫ਼ ਲਿਖਿਆ ਹੈ, ਜਾਇਦਾਦ ਵਿੱਚ ਮੇਰਾ ਕੋਈ ਹਿੱਸਾ ਨਹੀਂ ਹੈ, ਬਲਕਿ ਪੂਰੀ ਜਾਇਦਾਦ ਉਸ ਲੜਕੀ ਦੀ ਹੈ। ਪਾਪਾ ਨੇ ਜੋ ਕੀਤਾ, ਉਸ ਨੂੰ ਸੁਣ ਕੇ ਤਾਂ ਮੈਂ ਵੀ ਹੈਰਾਨ ਰਹਿ ਗਿਆ। ਤਾਂ ਹੀ ਮੈਂ ਉਸ ਬੁੱਢੀ ਨੂੰ ਇੰਨਾ ਮਾਰਦਾ ਹਾਂ। ਉਹਨਾਂ ਦੋਨਾਂ ਨੂੰ ਮੈਂ ਇਸ ਵਜ੍ਹਾ ਕਰਕੇ ਹੀ ਇਸ ਤਰ੍ਹਾਂ ਰੱਖਿਆ ਹੋਇਆ, ਨਹੀਂ ਤਾਂ ਕਦੋਂ ਦਾ ਉਹਨਾਂ ਦੋਨਾਂ ਨੂੰ ਬਾਹਰ ਕੱਢ ਦਿੰਦਾ ਅਤੇ ਖੁਦ ਐਸ਼ ਕਰਦਾ। ਭਰਾ ਦੀ ਗੱਲ ਸੁਣ ਕੇ ਮੈਂ ਕਮਰੇ ਵਿੱਚ ਆ ਗਈ ਸੀ। ਮੇਰਾ ਦਿਲ ਇੰਨੀ ਤੇਜ਼ ਧੜਕ ਰਿਹਾ ਸੀ। ਪਾਪਾ ਨੇ ਸਾਰੀ ਜ਼ਮੀਨ ਜਾਇਦਾਦ ਮੇਰੇ ਨਾਮ ਕਰ ਦਿੱਤੀ ਸੀ, ਪਰ ਅਜਿਹਾ ਕਿਉਂ? ਇਹੀ ਸੋਚ-ਸੋਚ ਕੇ ਮੇਰਾ ਦਿਮਾਗ ਖਰਾਬ ਹੋਣ ਲੱਗ ਗਿਆ ਸੀ। ਪਾਪਾ ਦੀ ਜਾਇਦਾਦ ਦੇ ਹੱਕਦਾਰ ਅਸੀਂ ਦੋਨੋਂ ਸੀ, ਫਿਰ ਉਹ ਸਿਰਫ਼ ਮੈਨੂੰ ਹੀ ਕਿਉਂ ਮਿਲੀ?
ਅਤੇ ਮਾਂ ਦੇ ਨਾਮ ਵੀ ਕਿਉਂ ਨਹੀਂ ਕੀਤੀ। ਫਿਰ ਅਚਾਨਕ ਮੇਰੇ ਦਿਲ ਦਿਮਾਗ ਵਿੱਚ ਇੱਕ ਧਮਾਕਾ ਜਿਹਾ ਹੋਇਆ। ਮਰਨ ਤੋਂ ਪਹਿਲਾਂ ਪਾਪਾ ਨੇ ਮੈਨੂੰ ਇੱਕ ਵਸੀਅਤ ਦਿੱਤੀ ਸੀ ਅਤੇ ਉਸ ਸਮੇਂ ਪਾਪਾ ਨੇ ਇਹ ਵੀ ਗੱਲ ਕਹੀ ਸੀ ਕਿ ਮੇਰੇ ਮਰਨ ਤੋਂ ਬਾਅਦ ਇਸ ਨੂੰ ਪੜ੍ਹ ਲਵੀਂ ਅਤੇ ਕਿਸੇ ਵਕੀਲ ਨੂੰ ਮਿਲ ਕੇ ਮਾਮਲੇ ਨੂੰ ਸੁਲਝਾ ਲਵੀਂ। ਉਸ ਸਮੇਂ ਮੈਂ ਆਪਣੇ ਪਾਪਾ ਨਾਲ ਬਹੁਤ ਲੜੀ ਸੀ ਕਿ ਪਾਪਾ, ਤੁਸੀਂ ਅਜਿਹੀਆਂ ਗੱਲਾਂ ਕਿਉਂ ਕਰਦੇ ਹੋ, ਪਰਮਾਤਮਾ ਤੁਹਾਨੂੰ ਹਮੇਸ਼ਾ ਸਾਡੇ ਨਾਲ ਰੱਖੇਗਾ। ਉਸ ਸਮੇਂ ਉਹਨਾਂ ਨੇ ਬਸ ਇਹੀ ਗੱਲ ਕਹੀ ਸੀ ਕਿ ਮੈਂ ਸਹੀ ਸਲਾਮਤ ਰਹਾਂਗਾ, ਪਰ ਇਹ ਵਸੀਅਤ ਬਣਾਉਣਾ ਬਹੁਤ ਜ਼ਰੂਰੀ ਸੀ। ਜੋ ਹਾਲਾਤ ਚੱਲ ਰਹੇ ਆ, ਮੈਂ ਕਿਸੇ ਇਨਸਾਨ 'ਤੇ ਭਰੋਸਾ ਨਹੀਂ ਕਰ ਸਕਦਾ। ਮੈਂ ਕਿਹਾ, ਜੇ ਅਜਿਹੀ ਕੋਈ ਗੱਲ ਹੈ ਤਾਂ ਤੁਸੀਂ ਇਹ ਵਸੀਅਤ ਭਰਾ ਨੂੰ ਦੇ ਦੇਵੋ, ਮੈਨੂੰ ਕਿਉਂ ਦੇ ਰਹੇ ਹੋ? ਜਦ ਕਿ ਇਸ ਗੱਲ 'ਤੇ ਪਾਪਾ ਨੇ ਕਿਹਾ ਕਿ ਉਸ ਦੇ ਲਈ ਮੈਂ ਇੱਕ ਵਸੀਅਤ ਵਕੀਲ ਨੂੰ ਦੇ ਦਿੱਤੀ ਹੈ, ਪਰ ਇਹ ਵਸੀਅਤ ਤੇਰੇ ਕੋਲ ਹੋਣੀ ਬਹੁਤ ਜ਼ਰੂਰੀ ਹੈ। ਤੇਰਾ ਭਰਾ ਬਹੁਤ ਤੇਜ਼ ਹੈ, ਹੋ ਸਕਦਾ ਕਿ ਉਹ ਵਕੀਲ ਨੂੰ ਖਰੀਦ ਕੇ ਵਸੀਅਤ ਬਦਲ ਦੇਵੇ। ਇਸ ਲਈ ਅਸਲ ਕਾਪੀ ਤੇਰੇ ਕੋਲ ਹੋਣੀ ਚਾਹੀਦੀ ਹੈ। ਇਸ ਦੀ ਇੱਕ ਕਾਪੀ ਤੇਰੇ ਭਰਾ ਨੂੰ ਮਿਲ ਜਾਵੇਗੀ ਜਦੋਂ ਮੈਂ ਇਸ ਦੁਨੀਆ ਤੋਂ ਚਲਾ ਗਿਆ। ਜਦ ਕਿ ਮੈਂ ਉਸ ਟਾਈਮ ਚੁੱਪ ਹੋ ਗਈ ਸੀ। ਕੁਝ ਦੇਰ ਤੱਕ ਮੈਂ ਉੱਥੇ ਹੀ ਖੜ੍ਹੀ ਰਹੀ, ਬਸ ਇਸ ਬਾਰੇ ਸੋਚਦੀ ਰਹੀ। ਫਿਰ ਕੁਝ ਦੇਰ ਸੋਚ ਕੇ ਮੈਂ ਆਪਣੇ ਕਦਮ ਅਲਮਾਰੀ ਵੱਲ ਨੂੰ ਵਧਾਉਣ ਲੱਗੀ। ਮੈਂ ਵੀ ਦੇਖ ਲੈਣਾ ਚਾਹੁੰਦੀ ਸੀ ਕਿ ਆਖਰ ਇਸ ਵਸੀਅਤ ਵਿੱਚ ਹੈ ਕੀ। ਮੈਂ ਵਸੀਅਤ ਕੱਢੀ, ਉਹ ਅਜੇ ਵੀ ਉਵੇਂ ਹੀ ਪਈ ਸੀ ਜਿਵੇਂ ਮੈਂ ਰੱਖੀ ਹੋਈ ਸੀ। ਮੈਂ ਕੰਬਦੇ ਹੱਥਾਂ ਨਾਲ ਵਸੀਅਤ ਖੋਲ੍ਹੀ। ਦਿਲ ਦੀਆਂ ਧੜਕਣਾਂ ਬਹੁਤ ਜ਼ਿਆਦਾ ਤੇਜ਼ ਹੋ ਰਹੀਆਂ ਸੀ। ਵਸੀਅਤ ਵਿੱਚ ਲਿਖਿਆ ਸੀ ਕਿ ਮੈਂ ਆਪਣੇ ਪੂਰੇ ਹੋਸ਼ ਹਵਾਸ ਵਿੱਚ ਅਤੇ ਪੂਰੇ ਧਿਆਨ ਦਿੰਦੇ ਹੋਏ ਇਹ ਵਸੀਅਤ ਨੂੰ ਲਿਖਵਾ ਰਿਹਾ ਹਾਂ ਅਤੇ ਇਸ ਵਸੀਅਤ ਦੇ ਗਵਾਹ ਮੇਰੇ ਕਰੀਬੀ ਦੋਸਤ ਹੈ। ਮੇਰੀਆਂ ਅੱਠ ਦੁਕਾਨਾਂ ਅਤੇ ਦੋ ਘਰ ਅਤੇ ਮੇਰੇ ਬੈਂਕ ਵਿੱਚ ਜਿੰਨੇ ਵੀ ਪੈਸੇ ਆ, ਉਹ ਸਾਰੇ ਮੈਂ ਆਪਣੀ ਬੇਟੀ ਦੇ ਨਾਮ ਕਰਦਾ ਹਾਂ। ਮਰਨ ਤੋਂ ਬਾਅਦ ਇੱਕ ਪੈਸਾ ਵੀ ਮੇਰੇ ਬੇਟੇ ਨੂੰ ਨਹੀਂ ਦਿੱਤਾ ਜਾਵੇਗਾ, ਕਿਉਂਕਿ ਉਹ ਮੇਰੀ ਸਕੀ ਔਲਾਦ ਨਹੀਂ। ਪਰਮਾਤਮਾ ਨੇ ਪਹਿਲੀ ਔਲਾਦ ਵਿੱਚ ਮੈਨੂੰ ਬੇਟਾ ਹੀ ਦਿੱਤਾ ਸੀ, ਪਰ ਉਹ ਜਲਦੀ ਹੀ ਰੱਬ ਨੂੰ ਪਿਆਰਾ ਹੋ ਗਿਆ। ਮੇਰੀ ਪਤਨੀ ਆਪਣੇ ਬੱਚੇ ਨਾਲ ਕਾਫੀ ਜ਼ਿਆਦਾ ਅਟੈਚ ਸੀ, ਇਸ ਲਈ ਮੈਂ ਇੱਕ ਬੱਚਾ ਅਨਾਥ ਆਸ਼ਰਮ 'ਚੋਂ ਗੋਦ ਲਿਆ ਸੀ ਤੇ ਆਪਣੀ ਪਤਨੀ ਦੀ ਝੋਲੀ ਪਾ ਕੇ ਬਸ ਇੰਨਾ ਹੀ ਕਿਹਾ ਸੀ ਕਿ ਸਾਡੇ ਘਰ ਬੇਟੇ ਦਾ ਜਨਮ ਹੋਇਆ ਅਤੇ ਮੇਰੀ ਸਕੀ ਬੇਟੀ ਸਿਰਫ ਪਵਨ ਹੈ, ਜੋ ਇਸ ਵਸੀਅਤ ਦੀ ਹੱਕਦਾਰ ਹੈ। ਮੈਂ ਆਪਣੇ ਬੇਟੇ ਨੂੰ ਇਹ ਜਾਇਦਾਦ ਇਸ ਲਈ ਨਹੀਂ ਦੇਣੀ ਚਾਹੁੰਦਾ ਕਿਉਂਕਿ ਉਹ ਬਹੁਤ ਨਮਕ ਹਰਾਮ ਹੈ। ਉਸ ਨੂੰ ਪੰਦਰਾਂ ਸਾਲ ਦੀ ਉਮਰ ਵਿੱਚ ਹੀ ਸੱਚਾਈ ਦਾ ਪਤਾ ਲੱਗ ਗਈ ਸੀ, ਪਰ ਉਸਨੇ ਜੋ ਜੋ ਵਿਵਹਾਰ ਆਪਣੀ ਮਾਂ ਦੇ ਨਾਲ ਕੀਤਾ, ਕਿਵੇਂ ਪੇਸ਼ ਆਉਂਦਾ ਸੀ, ਉਹ ਦੇਖਦਿਆਂ ਮੈਂ ਸਾਰੇ ਰਿਸ਼ਤੇ ਨਾਤੇ ਉਸ ਨਾਲ ਖਤਮ ਕਰ ਲਏ ਸੀ।
ਜੇ ਮੇਰਾ ਬੇਟਾ ਮੇਰੇ ਮਰਨ ਤੋਂ ਬਾਅਦ ਮੇਰੀ ਬੇਟੀ ਅਤੇ ਮੇਰੀ ਪਤਨੀ ਦੇ ਨਾਲ ਕੁਝ ਬੁਰਾ ਕਰਦਾ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਉਸ ਨੂੰ ਥਾਣੇ ਵਿੱਚ ਬੰਦ ਕਰ ਦਿੱਤਾ ਜਾਵੇ ਅਤੇ ਮੇਰੀ ਜਾਇਦਾਦ ਦਾ ਇੱਕ ਪੈਸਾ ਵੀ ਉਸ ਨੂੰ ਨਾ ਮਿਲੇ। ਮੈਂ ਬਹੁਤ ਦੇਰ ਤੱਕ ਉੱਥੇ ਖੜ੍ਹੀ ਰੋਂਦੀ ਰਹੀ। ਮੈਨੂੰ ਯਕੀਨ ਹੀ ਨਹੀਂ ਆ ਰਿਹਾ ਸੀ ਕਿ ਅਜਿਹੀ ਵੀ ਹਕੀਕਤ ਹੋ ਸਕਦੀ ਹੈ। ਮੈਨੂੰ ਹੁਣ ਸਮਝ ਆਈ ਸੀ ਕਿ ਭਰਾ ਮਾਂ ਨੂੰ ਇੰਨਾ ਬੁਰਾ ਕਿਉਂ ਕਹਿੰਦਾ ਸੀ ਤੇ ਕਿਵੇਂ ਉਸ ਉੱਪਰ ਹੱਥ ਚੁੱਕ ਲੈਂਦਾ ਸੀ। ਅੱਜ ਸਾਰੀ ਸੱਚਾਈ ਖੁੱਲ੍ਹ ਕੇ ਮੇਰੇ ਸਾਹਮਣੇ ਆ ਗਈ ਸੀ। ਮੇਰਾ ਭਰਾ ਮੇਰਾ ਸਕਾ ਭਰਾ ਨਹੀਂ ਸੀ, ਬਲਕਿ ਮਤਰੇਆ ਸੀ। ਮੈਂ ਉਸੇ ਵੇਲੇ ਆਪਣੇ ਸੇਠ ਸਾਹਿਬ ਦੇ ਬੇਟੇ ਨੂੰ ਫੋਨ ਕੀਤਾ। ਮੈਂ ਉਸ ਨੂੰ ਸਾਰੀ ਕਹਾਣੀ ਦੱਸ ਦਿੱਤੀ। ਉਸ ਨੇ ਕਿਹਾ, "ਇਹ ਤਾਂ ਬਹੁਤ ਚੰਗੀ ਗੱਲ ਹੈ ਕਿ ਤੁਹਾਡੇ ਪਿਤਾ ਜੀ ਨੇ ਮਰਨ ਤੋਂ ਪਹਿਲਾਂ ਹੀ ਵਸੀਅਤ ਬਣਾ ਕੇ ਰੱਖੀ ਹੋਈ ਹੈ। ਜੇ ਅਜਿਹਾ ਕੁਝ ਸੀ ਤਾਂ ਤੁਸੀਂ ਪਹਿਲਾਂ ਹੀ ਕਦਮ ਚੁੱਕ ਸਕਦੇ ਸੀ।" ਮੈਂ ਉਸ ਨੂੰ ਦੱਸਿਆ ਕਿ ਮੈਨੂੰ ਇਸ ਬਾਰੇ ਕੁਝ ਪਤਾ ਹੀ ਨਹੀਂ ਸੀ। ਮੈਂ ਤਾਂ ਆਪਣੀ ਮਾਂ ਦੀਆਂ ਪਰੇਸ਼ਾਨੀਆਂ ਵਿੱਚ ਇੰਨੀ ਗੁੰਮਸੁੰਮ ਹੋ ਗਈ ਸੀ ਕਿ ਮੈਂ ਇਸ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ। ਉਸ ਨੇ ਮੈਨੂੰ ਪੂਰੀ ਤਸੱਲੀ ਦਿੱਤੀ ਅਤੇ ਦੋ ਦਿਨਾਂ ਬਾਅਦ ਕਾਰਵਾਈ ਸ਼ੁਰੂ ਹੋ ਗਈ। ਪਿਤਾ ਜੀ ਦੀਆਂ ਪੂਰੀਆਂ ਅੱਠ ਦੁਕਾਨਾਂ ਅਤੇ ਪਾਪਾ ਦਾ ਦੂਸਰਾ ਘਰ ਅਤੇ ਇਹ ਘਰ ਮੇਰੇ ਅੰਡਰ ਕਰ ਦਿੱਤਾ ਗਿਆ। ਭਰਾ ਨੂੰ ਘਰ ਤੋਂ ਕੱਢ ਦਿੱਤਾ ਗਿਆ ਸੀ। ਉਹ ਹੁਣ ਸੜਕ 'ਤੇ ਆ ਗਿਆ ਸੀ। ਮੇਰੀ ਸਪੋਰਟ ਵਿੱਚ ਮੇਰੇ ਪਾਪਾ ਦੇ ਸਭ ਤੋਂ ਚੰਗੇ ਦੋਸਤ ਅਤੇ ਸੇਠ ਸਾਹਿਬ ਦਾ ਬੇਟਾ ਵਕੀਲ ਖੜ੍ਹਾ ਸੀ। ਮੈਂ ਕੁਆਰੀ ਸੀ ਤੇ ਮੇਰੀ ਮਾਂ ਵਿਧਵਾ, ਇਸ ਲਈ ਪੁਲਿਸ ਵੀ ਸਾਡੇ ਨਾਲ ਸੀ। ਜਦ ਮੈਂ ਸਾਰੀਆਂ ਗੱਲਾਂ ਖੁੱਲ੍ਹ ਕੇ ਪੁਲਿਸ ਵਾਲਿਆਂ ਨੂੰ ਦੱਸੀਆਂ, ਉਹਨਾਂ ਨੇ ਫੌਰਨ ਮੇਰੇ ਭਰਾ ਨੂੰ ਅਰੈਸਟ ਕਰ ਲਿਆ, ਪਰ ਮੈਂ ਆਪਣੀ ਮਾਂ ਦਾ ਮੂੰਹ ਦੇਖਦਿਆਂ ਹੀ ਉਸ ਨੂੰ ਮਾਫ਼ ਕਰ ਦਿੱਤਾ। ਹੁਣ ਸਾਡੀਆਂ ਦੁਕਾਨਾਂ ਦਾ ਕਿਰਾਇਆ ਮੇਰੀ ਮਾਂ ਦੇ ਕੋਲ ਆਉਂਦਾ ਹੈ ਅਤੇ ਹੁਣ ਕੋਈ ਵੀ ਨੌਕਰੀ ਨਹੀਂ ਕਰ ਰਹੀ। ਵਿਆਹ ਦਾ ਇਰਾਦਾ ਬਣ ਰਿਹਾ, ਪਰ ਮੈਂ ਅਜਿਹੇ ਇਨਸਾਨ ਨਾਲ ਵਿਆਹ ਕਰਾਵਾਂਗੀ ਜੋ ਘਰ ਜਵਾਈ ਬਣਨ ਲਈ ਰਾਜ਼ੀ ਹੋ ਜਾਵੇ। ਸਾਰੀ ਜਾਇਦਾਦ ਮੇਰੀ ਹੈ ਤਾਂ ਕੋਈ ਵੀ ਇਨਸਾਨ ਮੇਰੇ ਨਾਲ ਵਿਆਹ ਕਰਵਾ ਲਵੇਗਾ। ਪਰ ਜਦ ਵੀ ਮੈਂ ਉਹਨਾਂ ਦਿਨਾਂ ਨੂੰ ਯਾਦ ਕਰਦੀ ਹਾਂ ਤਾਂ ਮੇਰਾ ਦਿਲ ਬਹੁਤ ਰੋਂਦਾ ਹੈ। ਪਰਮਾਤਮਾ ਹਰ ਇਨਸਾਨ ਦੇ ਦਿਲ ਵਿੱਚ ਸਾਹਮਣੇ ਵਾਲੇ ਇਨਸਾਨ ਦੇ ਲਈ ਰਹਿਮ ਪੈਦਾ ਕਰੇ। ਮੈਂ ਮੰਨਦੀ ਹਾਂ ਕਿ ਮੇਰੀ ਮਾਂ ਉਸ ਦੇ ਲਈ ਮਤਰੇਈ ਸੀ, ਪਰ ਉਸ ਨੇ ਇੱਕ ਸਕੀ ਮਾਂ ਜਿੰਨਾ ਪਿਆਰ ਕੀਤਾ ਸੀ। ਉਸ ਨੂੰ ਤਾਂ ਪਤਾ ਹੀ ਨਹੀਂ ਸੀ ਕਿ ਬੇਟਾ ਮੇਰਾ ਆਪਣਾ ਹੈ ਜਾਂ ਕਿਸੇ ਹੋਰ ਦਾ। ਮੇਰੀ ਜ਼ਿੰਦਗੀ ਹੁਣ ਹੌਲੀ-ਹੌਲੀ ਪਟੜੀ 'ਤੇ ਵਾਪਸ ਆਉਣ ਲੱਗ ਪਈ ਸੀ, ਪਰ ਸੱਚ ਕਹਾਂ ਤਾਂ ਅੰਦਰ ਕਿਤੇ ਨਾ ਕਿਤੇ ਇੱਕ ਅਜੀਬ ਜਿਹਾ ਖਾਲੀਪਨ ਰਹਿ ਗਿਆ ਸੀ।
ਇੰਨੇ ਵੱਡੇ ਤੂਫ਼ਾਨ ਤੋਂ ਬਾਅਦ ਵੀ ਦਿਲ ਮੰਨਣ ਨੂੰ ਤਿਆਰ ਨਹੀਂ ਸੀ ਕਿ ਸਭ ਕੁਝ ਹੁਣ ਮੇਰੇ ਹੱਥ ਵਿੱਚ ਹੈ। ਪਰ ਇੱਕ ਇਨਸਾਨ ਜੋ ਇਸ ਸਭ ਤੋਂ ਬਾਅਦ ਮੇਰੇ ਦਿਮਾਗ 'ਚੋਂ ਨਹੀਂ ਨਿਕਲ ਰਿਹਾ ਸੀ, ਉਹ ਸੀ ਵਕੀਲ ਸਾਹਿਬ। ਉਸ ਦਾ ਨਾਮ ਅਜੀਤ ਸੀ। ਪਹਿਲਾਂ ਤਾਂ ਮੈਂ ਸਿਰਫ਼ ਇੱਕ ਕੇਸ ਦੀ ਵਜ੍ਹਾ ਕਰਕੇ ਹੀ ਉਸ ਨੂੰ ਮਿਲਦੀ ਸੀ, ਪਰ ਜਿਵੇਂ-ਜਿਵੇਂ ਮੁਲਾਕਾਤਾਂ ਵਧੀਆਂ, ਮੈਨੂੰ ਮਹਿਸੂਸ ਹੋਣ ਲੱਗਾ ਉਹ ਸਿਰਫ਼ ਇੱਕ ਵਕੀਲ ਨਹੀਂ, ਬਲਕਿ ਇੱਕ ਬਹੁਤ ਹੀ ਨੇਕ ਅਤੇ ਸਮਝਦਾਰ ਇਨਸਾਨ ਹੈ। ਹਰ ਵਾਰ ਜਦ ਮੈਂ ਮਾਂ ਦੇ ਨਾਲ ਉਹਨਾਂ ਦੇ ਆਫ਼ਿਸ ਜਾਂਦੀ, ਤਾਂ ਉਹ ਇਸ ਤਰ੍ਹਾਂ ਖੜ੍ਹੇ ਹੋ ਕੇ ਗੱਲਾਂ ਕਰਦੇ ਜਿਵੇਂ ਮੈਂ ਕੋਈ ਕਲਾਇੰਟ ਨਹੀਂ, ਬਲਕਿ ਉਹਨਾਂ ਦੀ ਬਹੁਤ ਕਰੀਬੀ ਹੋਵਾਂ ਜਾਂ ਕੁਝ ਹੋਰ। ਇੱਕ ਦਿਨ ਜਦ ਸਾਰੇ ਕਾਗਜ਼ੀ ਕੰਮ ਖ਼ਤਮ ਹੋ ਗਏ, ਉਹਨਾਂ ਨੇ ਫਾਈਲ ਬੰਦ ਕੀਤੀ, ਚਸ਼ਮਾ ਉਤਾਰਿਆ ਤੇ ਹਲਕੀ ਜਿਹੀ ਮੁਸਕਾਨ ਨਾਲ ਕਿਹਾ ਕਿ ਪਵਨ, ਹੁਣ ਤੈਨੂੰ ਡਰਨ ਦੀ ਬਿਲਕੁਲ ਜ਼ਰੂਰਤ ਨਹੀਂ। ਤੁਹਾਡੇ ਪਾਪਾ ਦੀ ਜਾਇਦਾਦ, ਤੁਹਾਡਾ ਘਰ, ਦੁਕਾਨਾਂ, ਸਭ ਕੁਝ ਤੁਹਾਡੇ ਅੰਡਰ ਆ ਗਈਆਂ ਨੇ। ਮੈਂ ਸਿਰ ਹਿਲਾਇਆ, ਪਰ ਪਤਾ ਨਹੀਂ ਕਿਉਂ ਮੇਰੇ ਬੁੱਲ੍ਹਾਂ 'ਤੇ ਮੁਸਕਾਨ ਨਹੀਂ ਆਈ ਸੀ। ਉਸ ਨੇ ਤੁਰੰਤ ਮਹਿਸੂਸ ਕਰ ਲਿਆ ਤੇ ਬੜੀ ਹੀ ਨਰਮੀ ਨਾਲ ਕਿਹਾ, ਜੇ ਤੁਹਾਡਾ ਮਨ ਹੋਵੇ ਤਾਂ ਕੁਝ ਦਿਨਾਂ ਲਈ ਤੁਸੀਂ ਕਿਤੇ ਬਾਹਰ ਘੁੰਮਣ ਚਲੇ ਜਾਵੋ। ਖੁਦ ਨੂੰ ਵੀ ਥੋੜ੍ਹਾ ਸਮਾਂ ਦੇਣਾ ਚਾਹੀਦਾ ਹੈ। ਬਹੁਤ ਦੁੱਖ ਝੱਲੇ ਆ ਤੁਸੀਂ। ਮੈਨੂੰ ਬਹੁਤ ਜ਼ਿਆਦਾ ਹੈਰਾਨੀ ਹੋਈ, ਕਿਉਂਕਿ ਅੱਜ ਤੱਕ ਕਿਸੇ ਨੇ ਮੇਰੀ ਥਕਾਨ, ਮੇਰੀ ਪਰੇਸ਼ਾਨੀ ਨੂੰ ਮਹਿਸੂਸ ਹੀ ਨਹੀਂ ਕੀਤਾ ਸੀ। ਅਤੇ ਇਸ ਸ਼ਖਸ ਨੇ ਪਹਿਲੀ ਮੁਲਾਕਾਤ ਵਿੱਚ ਹੀ ਮੇਰੇ ਅੰਦਰ ਦੀ ਤਨਹਾਈ ਨੂੰ ਮਹਿਸੂਸ ਕਰ ਲਿਆ ਸੀ। ਮੈਂ ਕਿਹਾ, ਸਰ, ਮੈਨੂੰ ਆਰਾਮ ਕਰਨ ਦੀ ਆਦਤ ਨਹੀਂ। ਮੇਰੀ ਇਹ ਗੱਲ ਸੁਣ ਕੇ ਉਸ ਨੇ ਕਿਹਾ, ਤਾਂ ਫਿਰ ਇੱਕ ਨਵੀਂ ਆਦਤ ਹੋਰ ਪਾ ਲਵੋ। ਉਸ ਸਮੇਂ ਬਹੁਤ ਸਕੂਨ ਮਿਲਿਆ। ਉੱਧਰ ਮੇਰਾ ਭਰਾ ਜੇਲ੍ਹ ਵਿੱਚ ਸੀ। ਕੋਰਟ ਦੇ ਅਗਲੇ ਫੈਸਲੇ ਆਉਣੇ ਬਾਕੀ ਸੀ। ਪੁਲਿਸ ਵਾਲਿਆਂ ਨੇ ਭਰੋਸਾ ਦਿਵਾਇਆ ਕਿ ਉਹ ਹੁਣ ਬਾਹਰ ਆ ਕੇ ਸਾਨੂੰ ਤੰਗ ਪਰੇਸ਼ਾਨ ਨਹੀਂ ਕਰੇਗਾ। ਪਰ ਮੇਰੀ ਮਾਂ ਦਾ ਦਿਲ ਬਹੁਤ ਨਰਮ ਸੀ। ਉਹ ਹਮੇਸ਼ਾ ਕਹਿੰਦੀ, ਗੁਨਾਹ ਕਿੱਡਾ ਵੀ ਵੱਡਾ ਕਿਉਂ ਨਾ ਹੋਵੇ ਬੇਟਾ, ਜਦ ਖੂਨ ਦਾ ਰਿਸ਼ਤਾ ਨਾ ਵੀ ਹੋਵੇ ਤਾਂ ਦਿਲ ਫਿਰ ਵੀ ਜੁੜ ਹੀ ਜਾਂਦਾ ਹੈ। ਮੈਂ ਉਸ ਨੂੰ ਬਦਦੁਆ ਨਹੀਂ ਦੇ ਸਕਦੀ ਸੀ। ਇੱਕ ਦਿਨ ਉਹ ਹੋਇਆ ਜਿਸ ਦੀ ਮੈਂ ਕਦੀ ਉਮੀਦ ਵੀ ਨਹੀਂ ਕੀਤੀ ਸੀ। ਸ਼ਾਮ ਦਾ ਟਾਈਮ ਸੀ। ਮਾਂ ਦਵਾਈ ਖਾ ਕੇ ਸੌਂ ਗਈ ਸੀ। ਅਚਾਨਕ ਮੇਰਾ ਫੋਨ ਵੱਜਿਆ। ਸਕਰੀਨ 'ਤੇ ਵਕੀਲ ਸਾਹਿਬ ਦਾ ਨੰਬਰ ਸ਼ੋਅ ਹੋ ਰਿਹਾ ਸੀ। ਸੋਚਿਆ ਸ਼ਾਇਦ ਕਾਗਜ਼ੀ ਜਾਂ ਫਿਰ ਕੇਸ ਬਾਰੇ ਕੋਈ ਗੱਲ ਕਰਨੀ ਹੋਵੇਗੀ, ਪਰ ਅੱਜ ਉਸ ਦੀ ਆਵਾਜ਼ ਵਿੱਚ ਕੁਝ ਅਲੱਗ ਸੀ। ਉਸ ਨੇ ਕਿਹਾ ਕਿ ਪਵਨ, ਜੇ ਤੂੰ ਬੁਰਾ ਨਾ ਮੰਨੇ ਤਾਂ ਮੈਂ ਤੇਰੇ ਨਾਲ ਕੋਈ ਗੱਲ ਕਰਨਾ ਚਾਹੁੰਦਾ ਹਾਂ। ਪਹਿਲੀ ਵਾਰ ਉਹ ਕਾਫ਼ੀ ਸੰਜੀਦਾ ਲੱਗ ਰਹੇ ਸੀ। ਜੇ ਤੁਸੀਂ ਚਾਹੋ ਤਾਂ ਮੇਰੇ ਲਾਈਫ ਪਾਰਟਨਰ ਬਣ ਸਕਦੇ ਹੋ। ਮੇਰਾ ਦਿਲ ਜਿਵੇਂ ਇੱਕ ਪਲ ਰੁਕ ਗਿਆ ਹੋਵੇ। ਮੈਂ ਹਿੰਮਤ ਕਰਕੇ ਪੁੱਛਿਆ ਕਿ ਤੁਸੀਂ ਮੇਰੇ ਨਾਲ ਹੀ ਵਿਆਹ ਕਿਉਂ ਕਰਾਉਣਾ ਹੈ? ਉਸ ਦੀ ਆਵਾਜ਼ ਬਹੁਤ ਸਾਫ਼, ਬਹੁਤ ਸੱਚੀ ਸੀ। ਉਸ ਨੇ ਕਿਹਾ, ਕਿਉਂਕਿ ਤੁਸੀਂ ਦਰਦ ਨਾਲ ਵੀ ਖੁਦ ਨੂੰ ਸੰਭਾਲਣਾ ਸਿੱਖਿਆ। ਤੁਸੀਂ ਮਜ਼ਬੂਤ ਆਂ ਤੇ ਮੈਂ ਤੁਹਾਡੇ ਬਹੁਤ ਪਸੰਦ ਕਰਦਾ ਹਾਂ। ਜਿੰਨਾ ਪਿਆਰ ਤੁਹਾਡੇ ਪਿਤਾ ਜੀ ਨੇ ਤੁਹਾਡੇ ਲਈ ਛੱਡਿਆ, ਉਨਾ ਹੀ ਪਿਆਰ ਮੈਂ ਤੁਹਾਨੂੰ ਦੇਣਾ ਚਾਹੁੰਦਾ ਹਾਂ। ਮੇਰੇ ਸਾਹ ਅਟਕ ਗਏ। ਮੈਂ ਕੁਝ ਨਹੀਂ ਕਹਿ ਸਕੀ, ਬਸ ਅਸਮਾਨ ਵੱਲ ਹੀ ਵੇਖਦੀ ਰਹੀ। ਸੱਚ ਦੱਸਾਂ ਤਾਂ ਪਹਿਲੀ ਵਾਰ ਮੈਨੂੰ ਲੱਗਿਆ ਕਿ ਸ਼ਾਇਦ ਪਰਮਾਤਮਾ ਮੈਨੂੰ ਥੋੜ੍ਹੀ ਜਿਹੀ ਖੁਸ਼ੀ ਦੇਣੀ ਚਾਹੁੰਦਾ ਹੈ। ਮੈਂ ਬਸ ਇਹੀ ਗੱਲ ਕਹੀ ਸੀ ਕਿ ਮੈਂ ਆਪਣੀ ਮਾਂ ਤੋਂ ਬਿਨਾਂ ਪੁੱਛੇ ਕੋਈ ਫੈਸਲਾ ਨਹੀਂ ਲੈ ਸਕਦੀ। ਮੇਰੀ ਗੱਲ ਸੁਣ ਕੇ ਉਸਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਆ ਗਈ। ਉਸਨੇ ਕਿਹਾ ਕਿ ਮੈਨੂੰ ਤੁਹਾਡੇ ਜਵਾਬ ਦਾ ਇੰਤਜ਼ਾਰ ਰਹੇਗਾ। ਉਸ ਤੋਂ ਬਾਅਦ ਫੋਨ ਕੱਟਿਆ ਗਿਆ, ਪਰ ਮੈਂ ਉੱਥੇ ਹੀ ਖੜ੍ਹੀ ਅਸਮਾਨ ਵੱਲ ਨੂੰ ਦੇਖ ਮੁਸਕਰਾਉਂਦੀ ਰਹੀ। ਅਗਲੀ ਸਵੇਰ ਜਦ ਮੇਰੀ ਮਾਂ ਨੇ ਚਾਹ ਦਾ ਕੱਪ ਮੇਰੇ ਵੱਲ ਨੂੰ ਵਧਾਇਆ ਤਾਂ ਮੈਂ ਰਾਤ ਵਾਲੀ ਗੱਲ ਆਪਣੀ ਮਾਂ ਨੂੰ ਦੱਸਣ ਤੋਂ ਝਿਜਕ ਰਹੀ ਸੀ। ਪਰ ਫਿਰ ਮੈਂ ਹਿੰਮਤ ਜਿਹੀ ਕਰਕੇ ਆਪਣੀ ਮਾਂ ਨੂੰ ਸਾਰੀ ਗੱਲਬਾਤ ਦੱਸ ਦਿੱਤੀ। ਮਾਂ ਨੇ ਕਿਹਾ, "ਬੇਟੀ, ਮੈਂ ਹਮੇਸ਼ਾ ਤੈਨੂੰ ਟੁੱਟਦਿਆਂ ਹੀ ਵੇਖਿਆ, ਪਰ ਜੇ ਹੁਣ ਕੋਈ ਇਨਸਾਨ ਤੈਨੂੰ ਟੁੱਟਣ ਦੀ ਬਜਾਏ ਸੰਭਾਲਣਾ ਚਾਹੁੰਦਾ ਤਾਂ ਇਹ ਉੱਪਰ ਵਾਲੇ ਦੇ ਵੱਲੋਂ ਭੇਜੀ ਗਈ ਮਿਹਰਬਾਨੀ ਹੈ, ਜੋ ਖੁਦ ਤਕਲੀਫ਼ਾਂ ਝੱਲ ਕੇ ਹਮੇਸ਼ਾ ਮੇਰੇ ਨਾਲ ਖੜ੍ਹੀ ਰਹੀ। ਜਦ ਉਸ ਦੀ ਜ਼ਿੰਦਗੀ ਵਿੱਚ ਹੁਣ ਖੁਸ਼ੀਆਂ ਆ ਰਹੀਆਂ ਤਾਂ ਮੈਂ ਇਨਕਾਰ ਕਿਵੇਂ ਕਰ ਸਕਦੀ ਹਾਂ?" ਉਸ ਤੋਂ ਬਾਅਦ ਉਹ ਸਾਨੂੰ ਡਿਨਰ ਲਈ ਲੈਣ ਆਇਆ। ਮੇਰੀ ਮਾਂ ਉਸ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ, ਜਿਵੇਂ ਉਹ ਉਸ ਨੂੰ ਬਹੁਤ ਪਹਿਲਾਂ ਤੋਂ ਹੀ ਜਾਣਦੀ ਹੋਵੇ। ਮੈਨੂੰ ਤਾਂ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਮੇਰੀ ਮਾਂ ਇੰਨੀ ਜਲਦੀ ਕਿਸੇ 'ਤੇ ਭਰੋਸਾ ਕਰ ਲਵੇਗੀ। ਪਰ ਸ਼ਾਇਦ ਚੰਗੇ ਇਨਸਾਨ ਦੀ ਪਹਿਚਾਣ ਕਰਨਾ ਮੇਰੇ ਨਾਲੋਂ ਜ਼ਿਆਦਾ ਮੇਰੀ ਮਾਂ ਨੂੰ ਆਉਂਦਾ ਸੀ। ਉਹ ਮੇਰੀ ਹਰ ਗੱਲ ਨੂੰ ਇਸ ਤਰ੍ਹਾਂ ਸੁਣ ਰਿਹਾ ਸੀ ਜਿਵੇਂ ਮੈਂ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਹੋਵਾਂ। ਮਾਂ ਉਸ ਨੂੰ ਵਾਰ-ਵਾਰ ਅਸ਼ੀਰਵਾਦ ਦੇ ਰਹੀ ਸੀ। ਮੇਰੀਆਂ ਅੱਖਾਂ ਬਾਰ-ਬਾਰ ਨਮ ਹੋ ਰਹੀਆਂ ਸੀ। ਡਿਨਰ ਖਤਮ ਹੋਣ ਤੋਂ ਬਾਅਦ ਉਸਨੇ ਹੌਲੇ ਜਿਹੇ ਕਿਹਾ ਕਿ ਮੈਂ ਜਲਦਬਾਜ਼ੀ ਨਹੀਂ ਕਰਾਂਗਾ ਅਤੇ ਤੁਹਾਡੀ ਮਾਂ ਦਾ ਦਿਲ ਪਹਿਲਾਂ ਜਿੰਨਾ ਟੁੱਟਿਆ, ਉਸ ਨੂੰ ਸਮਝਣ ਵਿੱਚ ਥੋੜ੍ਹਾ ਸਮਾਂ ਲੱਗੇਗਾ। ਬਸ ਮੈਂ ਇੰਨਾ ਚਾਹੁੰਦਾ, ਜੇ ਕਦੇ ਵੀ ਤੁਹਾਨੂੰ ਲੱਗੇ ਕਿ ਮੈਂ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆ ਸਕਦਾ ਹਾਂ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ। ਮੈਂ ਇੰਤਜ਼ਾਰ ਕਰਾਂਗਾ। ਸ਼ਾਇਦ ਹੁਣ ਮੇਰੀ ਜ਼ਿੰਦਗੀ ਸੱਚ ਵਿੱਚ ਇੱਕ ਨਵੀਂ ਦਿਸ਼ਾ ਲੈਣ ਵਾਲੀ ਹੈ। ਦਿਨ ਬੀਤਦੇ ਗਏ। ਜਿਵੇਂ-ਜਿਵੇਂ ਸਮਾਂ ਅੱਗੇ ਵਧਦਾ ਗਿਆ, ਸਾਡੀਆਂ ਦੂਰੀਆਂ ਖਤਮ ਹੋ ਗਈਆਂ। ਮੇਰੀ ਮਾਂ ਉਸ ਨੂੰ ਬੇਟਾ ਮੰਨਣ ਲੱਗ ਪਈ। ਵਕੀਲ ਸਾਹਿਬ ਮੇਰੇ ਹਰ ਛੋਟੇ-ਵੱਡੇ ਕੰਮ ਵਿੱਚ ਮੇਰੀ ਮਦਦ ਕਰਦੇ ਸੀ। ਫਿਰ ਉਹ ਦਿਨ ਆ ਗਿਆ ਜਿਸ ਦਾ ਹਰ ਕੁੜੀ ਨੂੰ ਇੰਤਜ਼ਾਰ ਰਹਿੰਦਾ।
ਵਿਆਹ ਬਹੁਤ ਹੀ ਸਾਦਗੀ ਨਾਲ ਹੋਇਆ। ਮੇਰੀ ਜ਼ਿੰਦਗੀ ਆਖਿਰਕਾਰ ਪੂਰੀ ਹੋ ਗਈ ਸੀ, ਕਿਉਂਕਿ ਜ਼ਿੰਦਗੀ ਸਾਨੂੰ ਜਿੰਨਾ ਦੌੜਾਉਂਦੀ ਹੈ, ਉਨਾ ਹੀ ਪੂਰਾ ਕਰਨ ਦੇ ਲਈ ਵੀ ਕਿਸੇ ਨਾ ਕਿਸੇ ਨੂੰ ਭੇਜ ਦਿੰਦੀ ਹੈ। ਬਸ ਸਾਨੂੰ ਆਪਣੇ ਦੁੱਖਾਂ ਵਿੱਚ ਵੀ ਉਮੀਦ ਨੂੰ ਜਿਉਂਦਾ ਰੱਖਣਾ ਪੈਂਦਾ ਹੈ। ਕਦੇ ਵੀ ਆਪਣੇ ਅਤੀਤ ਦੇ ਜ਼ਖਮਾਂ ਨੂੰ ਆਪਣੀਆਂ ਨਵੀਆਂ ਖੁਸ਼ੀਆਂ ਦੇ ਰਾਹ ਵਿੱਚ ਨਹੀਂ ਆਉਣ ਦੇਣਾ ਚਾਹੀਦਾ, ਕਿਉਂਕਿ ਜਦ ਸਮਾਂ ਬਦਲਦਾ ਤਾਂ ਦੁੱਖ ਵੀ ਖੁਸ਼ੀ ਵਿੱਚ ਬਦਲ ਜਾਂਦਾ ਹੈ ਅਤੇ ਇਨਸਾਨ ਆਪਣੀ ਨਵੀਂ ਜ਼ਿੰਦਗੀ ਨੂੰ ਫਿਰ ਤੋਂ ਖੂਬਸੂਰਤੀ ਨਾਲ ਜਿਉਂ ਸਕਦਾ ਹੈ।